ਲੁਧਿਆਣਾ ਪੱਛਮੀ ਜਿਮਨੀ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ। ਤਾਂ ਦੱਸ ਦਈਏ ਕਿ ਤਿੰਨ ਰਾਊਂਡਸ ਦੀ ਕਾਊਂਟਿੰਗ ਜਿਹੜੀ ਹੈ ਉਹ ਸਾਹਮਣੇ ਆਈ ਹੈ ਤੇ ਤਿੰਨ ਰਾਊਂਡਸ ਦੇ ਵਿੱਚ ਲੀਡ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਮਰਥਕ ਇਸ ਵੇਲੇ ਜਸ਼ਨ ਦੇ ਮਾਹੌਲ ਦੇ ਵਿੱਚ ਨੇ। ਦਰਅਸਲ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਜਿਨ੍ਹਾਂ ਦੇ ਸਮਰਥਕਾਂ ਦੇ ਵੱਲੋਂ ਹੁਣ ਖੁਸ਼ੀ ਮਨਾਈ ਜਾ ਰਹੀ ਹੈ, ਹੱਥ ਦੇ ਵਿੱਚ ਆਮ ਆਦਮੀ ਪਾਰਟੀ ਦੇ ਝੰਡੇ ਨੇ, ਪਰਿਵਾਰ ਤੇ ਸਮਰਥਕ ਇਸ ਵੇਲੇ ਖੁਸ਼ੀ ਮਨਾਉਂਦਾ ਹੋਇਆ ਵਿਖਾਈ ਦੇ ਰਿਹਾ। ਤਾਂ ਦੱਸ ਦਈਏ ਕਿ ਲੁਧਿਆਣਾ ਪੱਛਮੀ ਜਿਮਨੀ ਚੋਣਾਂ ਜਿਨ੍ਹਾਂ ਦੇ ਵਿੱਚ ਰੁਝਾਨਾਂ ਨੇ ਸ਼ੁਰੂ ਹੋ ਚੁੱਕੇ ਨੇ ਤੇ ਪਹਿਲੇ ਤਿੰਨ ਰਾਊਂਡਸ ਦੀ ਜੇਕਰ ਗੱਲ ਕਰਦੇ ਹਾਂ ਤਾਂ ਇਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਲੀਡ ਬਣੀ ਹੋਈ ਹੈ। ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਪਹਿਲੇ ਰਾਊਂਡ ਤੋਂ ਹੀ ਅੱਗੇ ਚੱਲ ਰਹੇ ਨੇ। ਤਿੰਨ ਰਾਊਂਡਸ ਦੀ ਜਿਹੜੀ ਗਿਣਤੀ ਹੈ ਉਹ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ, ਸਮਰਥਕ ਜਿਹੜੇ ਨੇ ਕਾਫੀ ਖੁਸ਼ ਨੇ, ਹੱਥ ਦੇ ਵਿੱਚ ਆਮ ਆਦਮੀ ਪਾਰਟੀ ਦੇ ਝੰਡੇ ਨੇ ਤੇ ਇਹ ਕਿਹਾ ਜਾ ਰਿਹਾ ਕਿ ਸਮਰਥਕ ਜਿਸ ਖੁਸ਼ੀ ਦੇ ਵਿੱਚ ਨੇ ਕਿ ਉਹ ਆਮ ਆਦਮੀ ਪਾਰਟੀ ਦਾ ਜਿਹੜਾ ਪਰਚਮ ਅੱਜ ਹੋ ਸਕਦਾ ਹੈ ਕਿ ਲਹਿਰਾਵੇ, ਤਾਂ ਉਸ ਨੂੰ ਲੈ ਕੇ ਖੁਸ਼ੀ ਮਨਾਉਂਦੇ ਨਜ਼ਰ ਆ ਰਹੇ ਨੇ। ਤਾਂ ਲੱਡੂਆਂ ਦੇ ਆਰਡਰ ਦਿੱਤੇ ਜਾ ਚੁੱਕੇ ਨੇ ਤੇ ਖੁਸ਼ੀ ਮਨਾਈ ਜਾ ਰਹੀ ਹੈ। ਤਾਂ ਤਸਵੀਰਾਂ ਜਿੱਥੇ ਆਮ ਆਦਮੀ ਪਾਰਟੀ ਦੇ ਸਮਰਥਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ।
कार्यकर्ताओं में बहुत उत्साह। लुधियाना पश्चिमी के लोगों का बहुत बहुत धन्यवाद, जिन्होंने इतनी मार्जिन के साथ जो पहले राउंड से जिताते आ रहे हैं, वो ये दिखा रहे हैं कि आम आदमी पार्टी की सरकार ने पिछले 3 साल में जो काम किए और अरोड़ा जी को जो प्यार, उन्होंने सिर्फ उंगली के एक निशान से वोट नहीं डाला, दिल से वोट डाला है, जो मार्जिन उनका दिखाई दिया है।
ਅੱਜ ਹੰਕਾਰ ਨੂੰ ਪਰਾਜਿਤ ਕੀਤਾ ਹੈ ਇੱਕ ਸ਼ਰੀਫ ਇਨਸਾਨ ਨੇ, ਵਪਾਰੀ ਇਨਸਾਨ ਨੇ, ਜਿਹਦੇ 'ਚ ਕੋਈ ਹੰਕਾਰ ਨਹੀਂ ਔਰ ਬਿਨਾਂ ਕਿਸੇ ਸਵਾਰਥ ਤੋਂ ਪਹਿਲਾਂ ਲੋਕਾਂ ਦੇ ਕੰਮ ਕਰਾਏ ਔਰ ਅੱਜ ਉਹੀ ਰਿਜ਼ਲਟ ਮਿਲ ਰਿਹਾ। ਔਰ ਮੇਰੇ ਹਿਸਾਬ ਨਾਲ ਜਿਹੜੇ ਹੰਕਾਰੀ ਬੰਦੇ ਆ, ਉਹ ਹੁਣ ਪੱਕੇ ਹੀ ਘਰ ਬਹਿਣਗੇ। ਜਿਹੜੇ ਸਾਨੂੰ ਔਰ ਲੋਕਾਂ ਨੂੰ ਟੁੱਟ ਟੁੱਟ ਕੇ ਪੈਂਦੇ ਸੀਗੇ, ਹੁਣ ਉਹ ਪੱਕੇ ਹੀ ਘਰ ਬਹਿਣਗੇ, ਹੁਣ ਨਹੀਂ ਉਹਨਾਂ ਨੂੰ ਕੋਈ ਰਾਹ ਨਜ਼ਰ ਆਉਣਾ। ਲੀਡ ਸਰ ਮੇਰੇ ਹਿਸਾਬ ਨਾਲ ਹੁਣ ਤਾਂ ਬਹੁਤ ਵੱਡੀ ਹੋ ਗਈ ਹੈ, ਇਹ 15,000 ਪਲੱਸ ਜਾਣੀ ਹੈ ਲੀਡ।
ਬਹੁਤ ਅੱਛਾ ਲੱਗ ਰਿਹਾ ਹੈ ਔਰ ਬਹੁਤ ਇਹ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਹੀ ਸਾਡੇ ਸ਼ਹਿਰ ਨੂੰ ਅੱਛੇ ਸੁਭਾਅ ਦੇ, ਸਰਲ ਸੁਭਾਅ ਦੇ ਵਿਅਕਤੀ ਜਿਹੜੇ ਰਿਪਰੈਜ਼ੈਂਟ ਕਰਨਗੇ ਹੁਣ। ਦੇਖੋ, ਹਲੇ ਜਿਹੜੇ ਰੁਝਾਨ ਹੈਗੇ, ਉਹਨਾਂ ਦੇ ਮੁਤਾਬਕ ਇਹੀ ਲੱਗ ਰਿਹਾ ਕਿ ਬਹੁਤ ਅੱਛੀ ਲੀਡ ਆਏਗੀ ਸਾਡੀ। ਬਿਲਕੁਲ, ਬਹੁਤ ਸਾਰੇ ਤੁਸੀਂ ਦੇਖ ਹੀ ਰਹੇ ਹੋ, ਦੇਖੋ ਸਾਰੇ ਵਰਕਰ ਬਹੁਤ ਖੁਸ਼ ਹੈ ਸਭ। ਦੇਖੋ, ਸ਼ੁਰੂ ਚ ਹੀ ਦਿਸ ਗਿਆ ਹੈਗਾ, ਘਰ ਦੇ ਭਾਗ ਜਿਹੜੇ ਉਹ ਦਿਸ ਜਾਂਦੇ ਆ। ਅਸੀਂ 15,000 ਤੋਂ ਉੱਪਰ ਦੀ ਲੀਡ ਦੀ ਅਸੀਂ ਉਮੀਦ ਕਰ ਰਹੇ ਹਾਂ।
ਇਹ ਜਿਹੜੀ ਹੈ, ਇਹ ਕੰਮਾਂ ਦੀ ਜਿੱਤ ਹੈ ਜੀ, ਇਹ ਇਮਾਨਦਾਰੀ ਦੀ ਜਿੱਤ ਹੈ ਔਰ ਹਰ ਜਿਹੜਾ ਵੀ ਰਾਊਂਡ ਖੁੱਲ ਰਿਹਾ, ਉਹਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਲੀਡ ਜਿਹੜੀ ਹੈ ਉਹ ਵੱਧ ਹੀ ਰਹੀ ਹੈ।
ਹਾਂਜੀ, ਬਿਲਕੁਲ, ਕਿਉਂਕਿ ਚਾਰ ਰਾਊਂਡ ਆਲਮੋਸਟ ਹੋ ਗਏ ਹੈ, 14 ਰਾਊਂਡ ਟੋਟਲ ਹੈ ਤੇ ਤੁਸੀਂ ਦੇਖ ਰਹੇ ਹੋ ਵੀ ਜਿਹੜੇ ਜਿਹੜੇ ਮੇਨ ਜਿੱਥੇ ਉਹਨਾਂ ਦੇ ਕਾਉਂਸਲਰ ਦੋ ਜਿੱਤੇ ਵੀ ਹੋਏ ਨੇ, ਜਿਹੜੇ 2500 3000 ਤੇ ਵੀ ਜਿੱਤੇ, ਉੱਥੇ ਵੀ ਆਮ ਆਦਮੀ ਪਾਰਟੀ ਨੂੰ 1300 ਦੀ, 1200 ਦੀ ਲੀਡ ਮਿਲ ਰਹੀ ਹੈ। ਤੇ ਇਹ ਤੁਸੀਂ ਰੁਝਾਨ ਦੇਖ ਹੀ ਰਹੇ ਹੋ ਕਿ ਲੋਕਾਂ ਨੇ ਇੱਕ ਤਰਫਾ ਹੀ ਵੋਟ ਪਾ ਕੇ ਸੰਜੀਵ ਅਰੋੜਾ ਜੀ ਦੀ ਜਿੱਤ ਜਿਹੜੀ ਹੈ ਉਹ ਨਿਸ਼ਚਿਤ ਕੀਤੀ ਹੈ।